ਤੁਹਾਡਾ ਸਭ ਦਾ ਸਵਾਗਤ ਆ Baba Haridas stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਮਿੱਤਰੋ ਆਪਾਂ ਤੁਹਾਡੇ ਲਈ ਬਹੁਤ ਚੰਗੇ ਚਾਰ ਜਾਨਵਰ ਲੈ ਕੇ ਆਏ ਆ। ਜਾਇਜ਼ ਜਿਹੇ ਰੇਟ ਦੇ ਆ ਚਾਰੇ ਜਾਨਵਰ ਤੇ ਚਾਰਾਂ ਜਾਨਵਰਾਂ ਦਾ ਆਪਾਂ ਰੇਟ ਵੀਡੀਓ ਵਿੱਚ ਕਲੀਅਰ ਕਰਾਂਗੇ, ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਤੁਸੀਂ ਵੀ ਆਪਣਾ ਜਾਨਵਰ ਘਰ ਬੈਠੇ ਸੇਲ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣਾ ਸੰਪਰਕ ਕਰਕੇ ਐਡ ਕਰਵਾ ਕੇ ਆਪਣਾ ਜਾਨਵਰ ਸੇਲ ਕਰ ਸਕਦੇ ਹੋ। ਆਜੋ ਮਿੱਤਰੋ, ਗੱਲ ਕਰਦੇ ਹਾਂ ਆਪਾਂ ਮਾਰਵਾੜੀ ਬਛੇਰੀ ਬਾਰੇ। ਇਹਦੀ 5 ਮਹੀਨੇ ਤੇ 24 ਦਿਨ ਉਮਰ ਦੱਸੀ ਆ ਮਾਲਕ ਵੀਰਾਂ ਨੇ। ਸੁਲਤਾਨ ਘੋੜੇ ਦੀ ਬੱਚੀ ਆ ਤੇ ਹੱਡਾਂ ਪੈਰਾਂ ਦੀ ਓਕੇ ਆ, ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ। ਜੇ ਆਪਾਂ ਇਹਦੀ ਮਾਂ ਬਾਰੇ ਗੱਲ ਕਰੀਏ ਤਾਂ ਉਹ ਅਲੀਸ਼ਾਨ ਬਲੱਡ ਲਾਈਨ ਦੀ ਆ।
64 ਪਲੱਸ ਹਾਈਟ ਆ ਇਹਦੀ ਮਾਂ ਦੀ। ਜੇ ਆਪਾਂ ਇਹਦੀ ਮਾਰਕਿੰਗ ਦੀ ਗੱਲ ਕਰੀਏ ਤਾਂ ਮਗਰਲੇ ਦੋਨੇ ਪੈਰ ਚਿੱਟੇ ਆ, ਬਾਕੀ ਜੈਡ ਬਲੈਕ ਆ।
ਤੇ ਮਾਂ ਪਿਓ ਦੀਆਂ ਫੋਟੋਆਂ ਬਾਈ ਕੋਲੇ ਹੈਗੀਆਂ, ਤੁਸੀਂ ਜਿਹੜਾ ਬੰਦਾ ਇੰਟਰਸਟ ਹੋਇਆ ਮੰਗਵਾ ਕੇ ਤੁਸੀਂ ਫੋਟੋਆਂ ਦੇਖ ਸਕਦੇ ਹੋ। ਤੇ ਸ਼ੌਕੀਨ ਬਹੁਤ ਆ ਕੰਨਾਂ ਕੁੰਨਾਂ ਦੀ, ਪਿੱਠ ਪੁੜੇ ਦੀ ਓਕੇ ਆ, ਧੌਣ ਧੌਣ ਦੀ ਲੰਬਾਈ ਚੰਗੀ ਲੱਗੀ ਆ। ਆਉਣ ਵਾਲੇ ਸਮੇਂ ਚੰਗੇ ਕੱਦ ਕਾਠ ਦੀ ਘੋੜੀ ਬਣਨ ਵਾਲੀ ਆ ਬਛੇਰੀ। ਤੇ ਜੇ ਆਪਾਂ ਮੁੱਲ ਦੀ ਗੱਲ ਕਰੀਏ ਤਾਂ ਲੱਖ ਰੁਪਈਆ ਮੁੱਲ ਕਰਦੇ ਆ ਮਾਲਕ ਵੀਰ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਇੱਕ ਬਾਈ ਵਰਗਿਆਂ ਕੋਲੇ ਆ ਕਾਲੀ ਅਬਲਖ ਆ। ਜੇ ਇਹਦੇ ਆਪਾਂ ਹਾਈਟ ਦੀ ਗੱਲ ਕਰੀਏ ਤਾਂ 61 ਪਲੱਸ ਹਾਈਟ ਦੱਸੀ ਆ, 5 ਸਾਲ ਉਮਰ ਆ, ਬਾਲ ਭੌਰੀਆਂ ਦੀ ਕਲੀਅਰ ਆ, ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ, ਅਰੇਬੀਆ ਚਾਲ ਬਹੁਤ ਸੋਹਣਾ ਤੁਰਦੀ ਆ ਤੇ ਕੰਨਾਂ ਕੁੰਨਾਂ ਦੀ ਸ਼ੌਕੀਨ ਆ, ਪਿੱਠ ਪੁੜੇ ਦੀ ਓਕੇ ਆ ਜਮਾਂ, ਹੱਡਾਂ ਪੈਰਾਂ ਦੀ ਓਕੇ ਆ।
ਘੋੜੀ ਨੂੰ ਮੇਟ ਕਰਵਾਈ ਨੂੰ 1 ਮਹੀਨਾ ਹੋ ਗਿਆ। ਬਾਕੀ ਬਾਈ ਕਹਿੰਦਾ ਸੀ ਇੱਕ ਅੱਧੇ ਦਿਨ ਚ ਆਪਾਂ ਚੈੱਕ ਕਰਵਾ ਕੇ ਕਲੀਅਰ ਕਰ ਲਾਂਗੇ।
ਬਾਲ ਭੌਰੀਆਂ ਕਲੀਅਰ ਆ। ਜੇ ਰੇਟ ਦੀ ਗੱਲ ਕਰੀਏ ਤਾਂ 90,000 ਰੁਪਈਆ ਮੁੱਲ ਆ, ਬਾਕੀ ਮੌਕੇ ਤੇ ਇਹਦੇ ਚੋਂ ਵੀ ਮਾਨਤਾਨ ਹੋ ਜਾਊਗਾ। ਆ ਸਵਾਰੀ ਵਾਲੀ ਵੀਡੀਓ ਲਾਈ ਆ ਮਿੱਤਰੋ ਆਪਾਂ, ਤੁਸੀਂ ਚੈੱਕ ਕਰ ਲਓ, ਬਹੁਤ ਸੋਹਣਾ ਤੋਰਾ ਤੁਰਦੀ ਆ, ਅਰੇਬੀਆ ਚਾਲ ਦੀ ਪਾਸ ਆ ਘੋੜੀ। ਤੇ ਜਿਹੜਾ ਬੰਦਾ ਹੋਇਆ ਇੰਟਰਸਟ, ਮਾਲਕ ਵੀਰਾਂ ਨਾਲ ਸੰਪਰਕ ਕਰ ਲਿਓ। ਤੇ ਇੱਕ ਬਾਈ ਵਰਗਿਆਂ ਕੋਲੇ ਆ ਕਾਲੀ ਘੋੜੀ ਆ ਮਾਰਵਾੜੀ, ਇਹਦੀ 60 ਇੰਚ ਹਾਈਟ ਆ, ਪ੍ਰੋਪਰ ਫੱਟੀ ਵਾਲੀ ਤੇ ਕੰਨਾਂ ਕੁੰਨਾਂ ਦੀ ਇਹ ਵੀ ਬਹੁਤ ਸ਼ੌਕੀਨ ਆ ਤੇ ਬਾਲ ਭੌਰੀਆਂ ਦੀ ਕਲੀਅਰ ਆ, 5 ਤੋਂ 6 ਸਾਲ ਉਮਰ ਆ। ਅਰੇਬੀਆ ਚਾਲ ਇਹ ਵੀ ਬਹੁਤ ਸੋਹਣਾ ਤੁਰਦੀ ਆ, ਮੱਥੇ ਕੱਲਾ ਟਿੱਕਾ, ਬਾਕੀ ਜੈਡ ਬਲੈਕ ਆ। ਤੇ ਅੱਗੇ ਆਪਾਂ ਇਹਦੀ ਵੀ ਸਵਾਰੀ ਵਾਲੀ ਵੀਡੀਓ ਲਾਈ ਆ, ਤੁਸੀਂ ਚੈੱਕ ਕਰ ਲਿਓ। ਇਸ ਟਾਈਮ ਇਹ ਘੋੜੀ ਹੀਟ ਤੇ ਆ, ਕੰਨਾਂ ਕੁੰਨਾਂ ਦੀ ਸ਼ੌਕੀਨ ਆ, ਪਿੱਠ ਪੁੜੇ ਦੀ ਓਕੇ ਆ, ਹੱਡਾਂ ਪੈਰਾਂ ਦੀ ਵੀ ਓਕੇ ਆ ਜਮਾ। ਤੇ ਜੇ ਆਪਾਂ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਬਹੁਤ ਜਾਇਜ਼ ਜਿਹਾ ਮੁੱਲ ਰੱਖਿਆ ਮਾਲਕ ਵੀਰਾਂ ਨੇ, 70,000 ਰੁਪਈਆ, ਬਾਕੀ ਇਹਦੇ 'ਚ ਵੀ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਬਾਕੀ ਦੀ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਿਓ। ਤੇ ਇੱਕ ਬਾਈ ਵਰਗਿਆਂ ਕੋਲੇ ਆ ਬਹੁਤ ਸੋਹਣਾ ਬਛੇਰਾ ਗਾ ਮਿੱਤਰੋ, ਇਹਦੀ 3 ਕੁ ਮਹੀਨੇ ਉਮਰ ਦੱਸੀ ਆ, ਨੀਲਾ ਬਛੇਰਾ, ਕੱਟ ਕੰਡੀਸ਼ਨ ਬਹੁਤ ਸੋਹਣੀ ਆ, ਕੰਨਾਂ ਕੁੰਨਾਂ ਦਾ ਇਹ ਵੀ ਬਹੁਤ ਸ਼ੌਕੀਨ ਆ।
ਤੇ ਰੇਟ ਵੀ ਜਾਇਜ਼ ਹੀ ਕੀਤਾ ਇਹਦਾ, 38,000 ਰੁਪਈਆ ਮੁੱਲ ਆ। ਬਾਕੀ ਮੌਕੇ ਤੇ ਇਹਦੇ 'ਚੋਂ ਵੀ ਮਾਣ ਤਾਨ ਹੋ ਜਾਊਗਾ। ਬਾਲ ਭੌਰੀਆਂ ਦਾ ਕਲੀਅਰ ਆ, ਕੰਨਾਂ ਕੁੰਨਾਂ ਦਾ ਸ਼ੌਕੀਨ ਆ, ਪਿੱਠ ਪੁੜੇ ਦਾ ਓਕੇ ਆ। ਤੇ ਜਿਹੜੇ ਬੰਦੇ ਨੂੰ ਹੋਇਆ ਇੰਟਰਸਟ, ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਬਾਈ ਨਾਲ ਸੰਪਰਕ ਕਰਕੇ ਹੋਰ ਬਾਕੀ ਦੀ ਸਾਰੀ ਜਾਣਕਾਰੀ ਲੈ ਸਕਦੇ ਹੋ।
ਜੇ ਆਪਾਂ ਬਾਈ ਦੀ ਲੋਕੇਸ਼ਨ ਬਾਰੇ ਗੱਲ ਕਰੀਏ ਤਾਂ ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ। ਚਾਰੇ ਜਾਨਵਰ ਇੱਕੋ ਘਰੇ ਖੜੇ ਆ ਤੇ ਬਾਈ ਦਾ ਸੇਲ ਪਰਚੇਜ ਦਾ ਕੰਮ ਆ। ਹੋਰ ਵੀ ਜਾਨਵਰ ਤੁਹਾਨੂੰ ਮਿਲ ਜਾਣਗੇ ਜਾਇਜ਼ ਜਿਹੇ ਰੇਟ ਤੋਂ। ਬਾਈ ਦਾ ਨੰਬਰ ਸੇਵ ਕਰ ਲਿਓ।
ਤੇ ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਕੋਈ ਵੀਰ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ, ਉਸ ਤੱਕ ਵੀਡੀਓ ਪਹੁੰਚ ਸਕੇ। ਵੀਡੀਓ ਤੇ ਲਾਈਕ ਕਮੈਂਟ ਕਰਕੇ ਆਪਣਾ ਰਿਵਿਊ ਜ਼ਰੂਰ ਦਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ ਜੀ।